ਅਸੀਂ ਸਾਰੇ ਜਾਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਦੇ ਵਿੱਚ ਬਹੁਤ ਵੱਡਾ ਕੰਮ ਕਰਾਇਆ ਆ। ਤੁਸੀਂ ਦੇਖ ਰਹੇ ਹੋ ਕਿ ਆ ਬੀੜ ਕਿਸ਼ਨ ਸਿੰਘ ਮਾਈਨਰ, ਕਿਸੇ ਸਮੇਂ ਇਹ ਜ਼ਮੀਨ ਦੇ ਵਿੱਚ ਜਿਹੜਾ ਸੂਆ ਕਢਾਇਆ ਗਿਆ, ਲਗਭਗ ਚਾਲੀ ਪੰਜਾਹ ਸਾਲ ਪਹਿਲਾਂ ਲੋਕ ਕਹਿੰਦੇ ਆ ਵੀ ਸੂਆ ਇੱਥੇ ਚੱਲਦਾ ਹੁੰਦਾ ਸੀ। ਕਿਉਂ ਗੁਰਵਿੰਦਰ, ਚਾਲੀ ਪੰਜਾਹ ਸਾਲ ਹੋ ਗਏ?
ਹਾਂਜੀ, ਆ ਤਕਰੀਬਨ ਪੰਜਾਹ ਸਾਲ ਦੇ ਆਸ-ਪਾਸ ਹੋ ਗਏ ਸਮਾਂ।
ਪੰਜਾਹ ਸਾਲਾਂ ਤੋਂ ਬੰਦ ਪਿਆ ਸੀ ਇਹ।
ਬੰਦ ਪਿਆ ਸੀਗਾ ਜੀ।
ਆ ਜਿਹੜਾ ਸੂਆ ਸੀ ਪੰਜਾਹ ਸਾਲਾਂ ਤੋਂ ਬੰਦ ਸੀ। ਇਹ ਜ਼ਮੀਨਾਂ ਜਿਹੜੇ ਫਿਰ ਕਿਸਾਨ ਵਾਹੁੰਦੇ ਸੀ, ਉਹਨਾਂ ਨੇ ਉੱਥੇ ਨਾਲ ਮਿਲਾ ਲਈਆਂ ਸੀ ਤੇ ਆ ਸਰਕਾਰ ਨੇ ਸੂਆ ਕਢਾਇਆ ਤੇ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਵਾਹ ਰਹੇ ਸੀ ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ, ਬੜਾ ਖੁਸ਼ੀ-ਖੁਸ਼ੀ ਉਹਨਾਂ ਨੇ ਆਪ ਛੱਡੀਆਂ। ਕਹਿੰਦੇ ਵੀ ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਇੱਕ ਬਹੁਤ ਵੱਡਾ ਕੰਮ ਹੋ ਰਿਹਾ ਕਿ ਧਰਤੀ ਹੇਠੋਂ ਜਿਹੜਾ ਪਾਣੀ ਆ ਉਹਨੂੰ ਘਟਾ ਕੇ ਅਸੀਂ ਜਿਹੜਾ ਫਸਲਾਂ ਦੀ ਆਪਣੀ ਸਿੰਚਾਈ ਆ ਉਹ ਇਸ ਸੂਏ ਦੇ ਪਾਣੀ ਨਾਲ ਕਰਾਂਗੇ। ਇੱਕ ਤਾਂ ਇਹਦੇ ਨਾਲ ਤੱਤ ਵੱਧ ਮਿਲਦੇ ਆ ਤੇ ਦੂਸਰਾ ਜਿਹੜਾ ਸਾਡਾ ਗਰਾਊਂਡ ਵਾਟਰ ਆ ਉਹ ਬਚਦਾ ਵਾ, ਕਿਉਂਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਥੱਲਿਓਂ ਤੁਪਕਾ ਵੀ ਨਹੀਂ ਕੱਢਣ ਦੀ ਆਗਿਆ ਦਿੱਤੀ ਜਾਂਦੀ, ਜਿਹਨੂੰ ਆਪਾਂ ਅਗਾਂਹ ਵਧੂ ਦੇਸ਼ ਕਹਿੰਦੇ ਆ। ਔਰ ਇਹ ਸਿਰਫ ਤੇ ਸਿਰਫ ਸੋਚ ਆ ਮੁੱਖ ਮੰਤਰੀ ਸਾਹਿਬ ਦੀ, ਨਹੀਂ ਤਾਂ ਹੁਣ ਤੱਕ ਜਿੰਨੇ ਵੀ ਆਏ ਨੇ ਲੀਡਰ, ਭਾਵੇਂ ਅਕਾਲੀ ਦਲ ਦੇ ਆਏ ਨੇ, ਕੋਈ ਕਹਿੰਦਾ ਮੈਂ ਪਾਣੀਆਂ ਦਾ ਰਾਖਾ, ਕੋਈ ਕਿਹਦਾ ਰਾਖਾ, ਸਾਨੂੰ ਨਹੀਂ ਪਤਾ ਉਹ ਕਾਹਦੇ ਰਾਖੇ ਰਹੇ ਆ। ਉਹਨਾਂ ਰਾਖਿਆਂ ਨੇ ਕਦੇ ਪਾਣੀ ਬਚਾਉਣ ਦੇ ਲਈ ਇਦਾਂ ਦਾ ਕੋਈ ਪ੍ਰੋਜੈਕਟ ਨਹੀਂ ਲੈ ਕੇ ਆਂਦਾ। ਉਹ ਇਹ ਜ਼ਰੂਰ ਕਹਿੰਦੇ ਰਹੇ ਸੀ ਵੀ ਸ਼ਹੀਦੀਆਂ ਦੇ ਦਿਓ, ਇਹ ਕਰ ਦਿਆਂਗੇ, ਪਾਣੀ ਦੀ ਬੂੰਦ ਨਹੀਂ ਜਾਣ ਦਿਆਂਗੇ। ਬੂੰਦਾਂ ਛੱਡ ਕੇ ਧਰਾਲਾਂ ਚੱਲਦੀਆਂ ਸੀ। ਸੌ ਪਰਸੈਂਟ ਪਾਣੀ ਚੋਂ ਸਿਰਫ ਵੀਹ ਪਰਸੈਂਟ ਪਾਣੀ ਵਰਤੋਂ ਚ ਆਉਂਦਾ ਸੀ। ਤੇ ਮੁੱਖ ਮੰਤਰੀ ਸਾਹਿਬ ਦੀ ਦੂਰ ਅੰਦੇਸ਼ੀ, ਸਮੁੱਚੀ ਆਮ ਆਦਮੀ ਪਾਰਟੀ, ਮੈਂ ਕਹਿੰਦਾ ਵੀ ਹੋਰ ਕੁਝ ਦੇਣ ਨਾ ਦੇਣ ਆਮ ਆਦਮੀ ਪਾਰਟੀ ਵਾਲੇ, ਆਹੀ ਐਡੀ ਵੱਡੀ ਸੌਗਾਤ ਆ ਕਿ ਜਿਹੜੀ ਆਉਣ ਵਾਲੇ ਸੌ ਸਾਲਾਂ ਤੱਕ ਯਾਦ ਰੱਖੀ ਜਾਊਗੀ। ਲੋਕਾਂ ਨੇ, ਸਾਡੀਆਂ ਜਿਹੜੀਆਂ ਬੱਚੇ ਪੁੱਤ ਪੋਤੇ ਸਾਡੇ ਇਹ ਗੱਲ ਨੂੰ ਯਾਦ ਰੱਖਣਗੇ ਕਿ ਮੁੱਖ ਮੰਤਰੀ ਕੋਈ ਆਇਆ ਸੀ ਜਿਹਨੇ ਸਾਡੇ ਲਈ ਐਡਾ ਵੱਡਾ ਕੰਮ ਕੀਤਾ, ਸਾਨੂੰ ਸੂਏ ਕੱਢ ਕੇ ਦਿੱਤੇ ਜਿੱਥੇ ਲੋਕਾਂ ਦੀਆਂ ਜ਼ਮੀਨਾਂ ਹੋ ਗਈਆਂ ਸੀ ਪੰਜਾਹ ਸਾਲਾਂ ਤੋਂ, ਜਿੱਥੇ ਪਾਣੀ ਦੀ ਬੂੰਦ ਨਹੀਂ ਸੀ ਪਹੁੰਚੀ। ਆ ਮੈਨੂੰ ਅਸੀਂ ਲੂਣੇ ਤੋਲੇ ਖੜੇ ਆ, ਇੱਥੋਂ ਤੁਹਾਡੇ ਪਿੰਡੋਂ ਇੱਕ ਐਨ ਆਰ ਆਈ ਵੀਰ ਦਾ ਫੋਨ ਆਇਆ ਮੈਨੂੰ, ਕਹਿੰਦਾ ਵੀ ਮੈਨੂੰ ਪੱਚੀ ਤੀਹ ਸਾਲ ਹੋ ਗਏ, ਕਹਿੰਦਾ ਬਾਹਰ ਆਏ ਨੂੰ, ਬਜ਼ੁਰਗ ਹੋ ਗਿਆ ਹੁਣ, ਕਹਿੰਦਾ ਹੁਣ ਮੈਨੂੰ ਪਤਾ ਲੱਗਿਆ ਵੀ ਸੂਆ ਤੁਸੀਂ ਕੱਢ ਰਹੇ ਹੋ ਸਾਡੇ ਪਿੰਡ ਵਿੱਚ ਹੀ, ਜਿੱਦਣ ਕਹਿੰਦਾ ਸੂਆ ਨਿਕਲਿਆ ਮੈਨੂੰ ਫੋਨ ਕਰਿਓ, ਕਹਿੰਦਾ ਮੈਂ ਉਹ ਸੂਏ 'ਚ ਨਹਾਉਣਾ ਵਾ, ਕਹਿੰਦਾ ਮੈਂ ਜਦੋਂ ਛੋਟਾ ਹੁੰਦਾ ਸੀ, ਜਵਾਕ ਹੁੰਦਾ ਸੀ, ਨਹਾਉਂਦੇ ਹੁੰਦੇ ਸੀ ਅਸੀਂ ਉਸ ਸੂਏ 'ਚ।
ਹਾਂਜੀ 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 ਹਾਂਜੀ।
ਤੇ ਕੀ ਕਹਿਣਾ ਚਾਹੋਗੇ ਗੁਰਵਿੰਦਰ, ਤੁਸੀਂ ਕੀ ਕਹਿਣਾ ਚਾਹੋਗੇ, ਇਹ ਕੰਮ ਕਿੱਦਾਂ ਦਾ ਮੁੱਖ ਮੰਤਰੀ ਸਾਹਿਬ ਦਾ?
ਹਾਂਜੀ।
ਪਹਿਲਾਂ ਤਾਂ ਮੈਂ ਸਰਦਾਰ Manwinder singh giaspura ਜੀ ਦਾ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਾ- ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜੀ ਕਿ ਸਾਡੇ ਇੱਕ ਸਾਲਾਂ ਬੱਧੀ ਇੱਕ ਮੰਗ ਸੀਗੀ ਕਿ ਸਾਡੇ ਅਸੀਂ ਸੁਣਦੇ ਹੁੰਦੇ ਸੀਗੇ ਵੀ ਇੱਥੇ ਕਿਸੇ ਸਮੇਂ ਦੇ ਵਿੱਚ ਸੂਆ ਲੰਘਦਾ ਹੁੰਦਾ ਸੀ, ਪਰ ਅਸੀਂ ਆਪਦੇ ਤਕਰੀਬਨ ਮੇਰੀ ਪੈਂਤੀ ਸਾਲ ਦੀ ਉਮਰ ਹੋ ਗਈ, ਅਸੀਂ ਤਾਂ ਪਰ ਇਹ ਕਦੇ ਦੇਖਿਆ ਨਹੀਂ ਸੀ। ਸਾਡੇ ਫਾਦਰ ਸਾਹਿਬ ਅਤੇ ਦਾਦਾ ਜੀ ਤੋਂ ਸੁਣਦੇ ਹੁੰਦੇ ਸੀ ਵੀ ਇੱਥੇ ਜੀ ਇੱਕ ਸੂਆ ਲੰਘਦਾ ਹੁੰਦਾ ਸੀ। ਸਾਡੇ ਮਨ ਨੂੰ ਅੱਜ ਬਹੁਤ ਖੁਸ਼ੀ ਹੁੰਦੀ ਆ ਜਦੋਂ ਅਸੀਂ ਅੱਜ ਆਪਣੀ ਅੱਖਾਂ ਰਾਹੀਂ ਦੇਖ ਰਹੇ ਹਾਂ ਕਿ ਸੂਆ ਤਕਰੀਬਨ ਨੱਬੇ ਪਰਸੈਂਟ ਇਹ ਬਣ ਚੁੱਕਿਆ ਹੈ। ਤਾਂ ਕਰਕੇ ਅਸੀਂ ਇਸ ਨਾਲ ਸਾਡੇ ਫਸਲਾਂ ਨੂੰ ਜਿੱਥੇ ਪਾਣੀ ਮਿਲੂਗਾ ਉੱਥੇ ਇਹਦੇ ਨਾਲ ਲੱਗਦੇ ਜਿਹੜੀ ਜਗ੍ਹਾ ਰਹਿ ਜੂ ਉੱਥੇ ਦਰਖਤ ਵੀ ਲੱਗਣਗੇ। ਜਿੱਥੇ ਪਾਣੀ ਦੀ ਬਚਤ ਹੋਊਗੀ ਉੱਥੇ ਸਾਡੀ ਹਵਾ ਵੀ ਇੱਕ ਸ਼ੁੱਧ ਹੋਊਗੀ। ਸੋ ਮੈਂ ਇਸ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਰਦਾਰ Manwinder singh giaspura ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਜੀ, ਤੁਸੀਂ ਦੇਖਿਆ ਇੱਥੇ ਸੂਆ ਕਦੇ ਚੱਲਦਾ ਪਹਿਲਾਂ ਜਦੋਂ ਆਉਂਦੇ ਸੀ, ਕਦੇ ਇੱਧਰ ਨੂੰ ਆਏ?
ਨਹੀਂ, ਸਾਡਾ ਜਿਵੇਂ ਪਿੰਡ ਆ ਜੀ ਰਾਜਗੜ੍ਹ, ਉੱਥੇ ਉੱਥੇ ਦੇ ਵੀ ਸੂਆ ਕੋਲੋਂ ਜਾਂਦਾ ਹੈ ਤੇ ਉਹਦਾ ਬੜਾ ਫਾਇਦਾ ਹੁੰਦਾ ਸੀ ਲੋਕਾਂ ਨੂੰ। ਪਰ ਇੱਧਰ ਤਾਂ ਅੱਜ ਤੁਹਾਡੇ ਨਾਲ ਵਿਜ਼ਿਟ ਕਰਨ ਦਾ ਮੌਕਾ ਮਿਲਿਆ। ਇਹ ਸੂਆ ਤਾਂ ਮੈਂ ਪਹਿਲੀ ਵਾਰ ਦੇਖਿਆ। ਜਿਸ ਤਰ੍ਹਾਂ ਦੱਸਿਆ ਵਾ ਖਾਲਸਾ ਜੀ ਨੇ ਵੀ ਤਾਂ ਕਾਫੀ ਸਾਲ ਪਹਿਲਾਂ ਜਿਨ੍ਹਾਂ ਦੀਆਂ ਆਲੇ ਦੁਆਲੇ ਜ਼ਮੀਨਾਂ ਸੀ, ਉਹ ਇਸੇ ਤਰ੍ਹਾਂ ਦੇ ਵਿੱਚ ਰਲ ਗਿਆ ਸੀ। ਪਰ ਇਹ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਮੁੱਖ ਮੰਤਰੀ ਸਾਹਿਬ ਦੀ ਸੋਚ ਆ, ਉਹਦੇ ਸਦਕਾ ਅੱਜ ਜਿਹੜਾ ਪਾਣੀ ਆ ਉਹਨੂੰ ਬਚਾਇਆ ਜਾ ਰਿਹਾ ਹੈ ਤੇ ਔਰ ਪਿੰਡਾਂ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇਹਨਾਂ ਸੂਇਆਂ ਰਾਹੀਂ ਪਾਣੀ ਦਿੱਤਾ ਜਾ ਰਿਹਾ। ਬਹੁਤ ਵੱਡਾ ਉਪਰਾਲਾ ਵਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਾਣੀਆਂ ਦਾ ਰਾਖਾ ਪਾਣੀਆਂ ਦਾ ਰਾਖਾ।
ਜਿੰਦਾਬਾਦ, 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 ਜਿੰਦਾਬਾਦ। ਭਗਵੰਤ ਮਾਨ, ਭਗਵੰਤ ਮਾਨ।